ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਲਓ ਜੀ, ਅੱਜ ਫਿਰ ਤੁਹਾਡੇ ਲਈ ਸੋਹਣੇ ਸੋਹਣੇ ਸੂਟ ਲੈ ਕੇ ਹਾਜ਼ਰ ਹਾਂ ਤੇ ਬਹੁਤ ਸੋਹਣੇ ਸੂਟ, ਬਹੁਤ ਸੋਹਣੇ ਕਲਰ ਪ੍ਰਿੰਟ ਰਹਿਣਗੇ, ਬਹੁਤ ਸੋਹਣੇ boutique ਪੀਸ ਹੋਣਗੇ ਅੱਜ ਦੇ ਸੂਟਾਂ ਦੇ। ਤੇ ਇਹ ਵਾਲਾ ਜੋ ਆਪਣਾ ਸ਼ਰਟ ਦਾ ਸਟੱਫ ਆ, ਉਹ ਹੋਵੇਗਾ ਪਿਓਰ ਚਨੌਨ ਸਿਲਕ 'ਚ, ਠੀਕ ਹੈ ਜੀ। ਚਨੌਨ ਸਿਲਕ ਦੇ ਸੂਟ ਹੋਣਗੇ ਤੇ ਪਿਓਰ 'ਚ ਸਟੱਫ ਹੋਵੇਗਾ, ਸੈਮੀ ਚਨੌਨ ਬਿਲਕੁਲ ਨਹੀਂ ਹੋਵੇਗਾ। ਪਿਓਰ ਚਨੌਨ ਸਿਲਕ 'ਚ ਆਪਣਾ ਸੂਟ ਹੋਵੇਗਾ। ਜੋ ਬਾਟਮ ਦਾ ਸਟੱਫ ਆ, ਉਹ ਹੋਵੇਗਾ ਜੀ ਕਰੇਪ 'ਚ, ਨੈਚੁਰਲ ਕਰੇਪ 'ਚ। ਨੈਚੁਰਲ ਕਰੇਪ ਦੇ ਵਿੱਚ ਤੁਹਾਨੂੰ ਬਾਟਮ ਮਿਲੇਗੀ ਤੇ ਸਟੱਫ ਬਹੁਤ ਜ਼ਿਆਦਾ ਸੋਹਣਾ, ਬਹੁਤ ਜ਼ਿਆਦਾ ਫਾਈਨ, ਪਾਰਟੀ ਵੀਅਰ ਸੂਟ ਰਹਿਣਗੇ ਬਹੁਤ ਸੋਹਣੇ। ਇਹ ਜੋ ਸਾਰੇ ਸੂਟ ਨੇ, ਇਹ ਵਿਦਆਊਟ ਦੁਪੱਟਾ ਹੋਣਗੇ, ਠੀਕ ਹੈ ਜੀ। ਮੈਚਿੰਗ ਸੂਟ ਹੋਣਗੇ ਤੇ ਵਿਦਆਊਟ ਦੁਪੱਟਾ ਹੋਣਗੇ। ਜੇਕਰ ਤੁਸੀਂ ਆਲ ਓਵਰ ਲੈਣਾ ਚਾਹੁੰਦੇ ਹੋ, ਤੁਹਾਨੂੰ ਆਲ ਓਵਰ ਵੀ ਮਿਲ ਜਾਏਗਾ, ਬਟ ਇਹ ਕੋਸਟਲੀ ਪੈ ਜਾਏਗਾ, ਠੀਕ ਹੈ ਜੀ। ਮੈਚਿੰਗ ਸੂਟ ਤੋਂ ਪ੍ਰਾਈਸ ਥੋੜ੍ਹਾ ਜਿਹਾ ਅਪ ਹੋ ਜਾਏਗਾ, ਬਟ ਇਹ ਇੱਦਾਂ ਹੀ ਜ਼ਿਆਦਾ ਸੋਹਣਾ ਲੱਗਦਾ। ਬਾਕੀ ਤੁਹਾਡੀ ਚੋਇਸ ਆ, ਜਿੱਦਾਂ ਵੀ ਤੁਸੀਂ ਲੈਣਾ ਚਾਹੋ। ਜੋ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਆਪਣੇ ਵਟਸਐਪ ਨੰਬਰ ਉੱਪਰ ਸੈਂਡ ਕਰ ਸਕਦੇ ਹੋ ਤੇ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ। ਤੇ ਆਉਣ ਵਾਲੇ ਸੀਜ਼ਨ 'ਚ ਇਹ ਵਾਲੇ ਸੂਟ ਬਹੁਤ ਜ਼ਿਆਦਾ ਸੋਹਣੇ ਰਹਿਣਗੇ, ਬਹੁਤ ਜ਼ਿਆਦਾ ਫਾਈਨ ਕੁਆਲਿਟੀ ਹੈ। ਜਦੋਂ ਇਹ ਸਟਿਚ ਹੋ ਜਾਂਦੇ ਤੇ ਬਹੁਤ ਜ਼ਿਆਦਾ ਗ੍ਰੇਸਫੁੱਲ ਹੋ ਜਾਂਦੇ ਇਹ ਵਾਲੇ ਸੂਟ। ਤੇ ਜੇਕਰ ਤੁਸੀਂ ਇਹਦੇ ਨਾਲ ਦੁਪੱਟਾ ਚਾਹੁੰਦੇ ਹੋ, ਤਾਂ ਆਪਾਂ ਤੁਹਾਡੇ ਲਈ ਦੁਪੱਟਾ ਵੀ ਰੈਡੀ ਕਰਵਾ ਕੇ ਦੇ ਦਾਂਗੇ, ਠੀਕ ਹੈ ਜੀ। ਤੇ ਆਪਾਂ ਸਟਿਚਿੰਗ ਵੀ ਅਵੇਲੇਬਲ ਕਰਵਾਉਂਦੇ ਹਾਂ। ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਸੀਂ ਇਹ ਸੂਟ ਸਟਿਚ ਕਰਵਾ ਕੇ ਲੈਣੇ ਆ, ਤਾਂ ਆਪਾਂ ਸੂਟ ਸਟਿਚ ਕਰਵਾ ਕੇ ਵੀ ਤੁਹਾਨੂੰ ਦੇਵਾਂਗੇ। ਤੇ ਬਾਕੀ ਤੁਹਾਡੀ ਚੋਇਸ ਆ, ਇੱਦਾਂ ਹੀ ਚਾਹੁੰਦੇ ਆ ਤਾਂ ਤੁਹਾਡੇ ਘਰ ਤੱਕ ਇੱਦਾਂ ਹੀ ਪਹੁੰਚ ਜਾਵੇਗਾ, ਠੀਕ ਹੈ ਜੀ। ਬਹੁਤ ਸੋਹਣੇ ਕਲਰ ਨੇ, ਮੈਚਿੰਗ ਸੂਟ ਰਹਿਣਗੇ, ਬਹੁਤ ਸੋਹਣੇ, ਬਹੁਤ ਫਾਈਨ ਕੁਆਲਿਟੀ ਹੋਵੇਗੀ। ਤੇ ਪਲੀਜ਼ ਮੇਰੀ ਸਾਰਿਆਂ ਨੂੰ ਰਿਕੁਐਸਟ ਹੈ ਕਿ ਆਪਣੇ ਚੈਨਲ ਤੇ ਜੋ ਵੀ ਨਿਊ ਹੈ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਜੇਕਰ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਆਪਾਂ ਇੱਦਾਂ ਹੀ ਤੁਹਾਡੇ ਲਈ ਸੋਹਣੇ ਸੋਹਣੇ ਸੂਟ ਲੈ ਕੇ ਵੀਡੀਓ ਬਣਾਉਂਦੇ ਰਹਾਂਗੇ ਤੇ ਤੁਹਾਡੇ ਲਈ ਵੀਡੀਓ ਅਪਲੋਡ ਕਰਦੇ ਰਹਾਂਗੇ। ਤੇ ਪਲੀਜ਼ ਸਾਰਿਆਂ ਨੂੰ ਮੇਰੀ ਦੁਬਾਰਾ ਫਿਰ ਰਿਕੁਐਸਟ ਹੈ ਕਿ ਪਲੀਜ਼ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰੋ, ਠੀਕ ਹੈ ਜੀ। ਲਓ ਜੀ, ਤੁਸੀਂ ਜੋ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਤੁਸੀਂ ਫਟਾਫਟ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ ਤੇ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ। ਪੇਮੈਂਟ ਆਨਲਾਈਨ ਕਰਨੀ ਪਵੇਗੀ ਜੀ ਤੇ ਕੈਸ਼ ਔਨ ਡਿਲੀਵਰੀ ਆਪਣੇ ਕੋਲ ਬਿਲਕੁਲ ਅਵੇਲੇਬਲ ਨਹੀਂ ਆ। ਤੇ ਜੇਕਰ ਤੁਸੀਂ ਚਾਹੁੰਦੇ ਹੋ ਕਿ ਸੂਟ ਤੁਹਾਨੂੰ ਜੋ ਵੀ ਪਸੰਦ ਆਉਂਦਾ, ਪਲੀਜ਼ ਤੁਹਾਨੂੰ ਪੇਮੈਂਟ ਪਹਿਲਾਂ ਕਰਨੀ ਪਵੇਗੀ। ਪੇਮੈਂਟ ਕਰਕੇ ਤੁਸੀਂ ਆਪਣਾ ਸੂਟ ਬੁੱਕ ਕਰਵਾ ਸਕਦੇ ਹੋ। ਤੁਸੀਂ ਹਾਫ ਪੇਮੈਂਟ ਕਰਕੇ ਵੀ ਆਪਣਾ ਸੂਟ ਹੋਲਡ ਤੇ ਰੱਖ ਸਕਦੇ ਹੋ। ਜੇਕਰ ਇੱਕ ਟਾਈਮ ਹੁੰਦਾ ਹਨਾ, ਆਪਣੇ ਕੋਲ ਨਹੀਂ ਮਤਲਬ ਪੋਸੀਬਲ ਹੁੰਦਾ ਪੂਰੀ ਪੇਮੈਂਟ ਕਰਨ ਲਈ, ਤੁਸੀਂ ਹਾਫ ਪੇਮੈਂਟ ਕਰਕੇ ਆਪਣਾ ਸੂਟ ਹੋਲਡ ਰੱਖ ਸਕਦੇ ਹੋ, ਠੀਕ ਹੈ ਜੀ। ਇੰਨਾ ਕੁ ਆਪਾਂ ਤੁਹਾਡੇ ਲਈ ਕਰ ਸਕਦੇ ਹਾਂ। ਤੇ ਤੁਸੀਂ ਪਲੀਜ਼ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ ਤੇ ਲੈ ਕੇ ਆਉਂਦੇ ਆਪਾਂ ਨਵੇਂ ਨਵੇਂ ਸੂਟਾਂ ਦੀ ਹੋਰ video. Thank you so much.